ਤੁਸੀਂ ਉਹ ਨੰਬਰ ਤੇ ਜਿੰਨਾ
ਬੜਾ ਸੋਹਣਾ ਮਿਸਤਰੀ ਸੀ ਬਾਈ ਲੱਕੜ ਦਾ ਯਾਰ, ਇਹ ਬੜਾ ਸੋਹਣਾ ਕੰਮ ਕਰਦਾ ਸੀਗਾ, ਇੱਕਦਮ ਹੀ ਬਹਿ ਬਹਿ ਗਿਆ ਵਿਚਾਰਾ ਯਾਰ।
ਸਾਡੇ ਗੁਰਮੀਤ ਸਿੰਘ ਜੈਲਦਾਰ ਵੀ ਭਾਵੁਕ ਹੋ ਗਏ, ਪਰ ਮੰਨ ਲਾ ਵੀ ਬਹੁਤ ਦੁੱਖ ਭਰੀ ਕਹਾਣੀ ਹੈ, ਬੱਚਾ ਬੜਾ ਸੋਹਣਾ ਸੁਨੱਖਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਮੈਂ ਤੇ ਗੁਰਮੀਤ ਜੈਲਦਾਰ ਮੇਰੇ ਪਿੰਡ ਜੱਸੀ ਪੌ ਵਾਲੀ ਆ। ਇਹ ਕਾਲਾ ਸਾਡਾ ਵੀਰ, ਇਹਦੀਆਂ ਨਾ ਸਾਰੀਆਂ ਮੰਨ ਲਾ ਸਰੀਰ ਦੀਆਂ ਪਤਲੀਆਂ ਨਾੜਾਂ ਮੰਨ ਲਾ ਬਿਮਾਰੀ ਹੋ ਗਈ ਤੇ ਸਾਰੀਆਂ ਇਹਦੀਆਂ ਨਾੜਾਂ ਮਰ ਗਈਆਂ ਭਰਾ ਦੀਆਂ, ਹਨਾ।
ਬੜੀ ਬੈਠਣਾ ਵੀ ਔਖਾ ਹੋਇਆ ਪਿਆ ਇਹਨੂੰ।
ਬੈਠਣਾ ਵੀ ਔਖਾ ਹੋਇਆ ਤੇ ਅਸੀਂ ਕੁਝ ਰਸਦੀ ਦੇਣ ਆਏ ਸੀ। ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ ਵੀ ਇਹ ਕਾਲੇ ਦੀ ਹਨਾ ਵੀ ਮਦਦ ਕਰੀ ਜਾਵੇ। ਸਾਡੇ ਪਿੰਡ ਰਹਿੰਦੇ ਆ ਇਹ, ਅਸੀਂ ਇਹਨਾਂ ਨੂੰ ਮਾਮਾ ਜੀ ਕਹਿੰਦੇ ਆ, ਆਪਣੇ ਅੰਗਰੇਜ਼ ਸਿੰਘ ਜੀ ਹੈ। ਇਹਨਾਂ ਦਾ ਸੁਖਚੈਨ ਪਿੰਡ ਆ ਹਰਿਆਣੇ ਦੇ ਵਿੱਚ ਤੇ ਕਾਫੀ ਪੰਦਰਾਂ ਵੀਹ ਸਾਲਾਂ ਤੋਂ ਇਸ ਪਿੰਡ 'ਚ ਰਹਿੰਦੇ ਆ। ਤੇ ਪਹਿਲਾਂ ਇਹ ਕਿਰਾਏ ਦੇ ਘਰ ਤੇ ਰਹਿੰਦੇ ਸੀ, ਇਹਨਾਂ ਨੇ ਮਸਾਂ ਘਰ ਬਣਾਇਆ ਸੀ, ਕੱਲਾ ਕੱਲਾ ਮੱਲਾ ਮੁੰਡਾ ਸੀ ਤੇ ਇਹ ਆਪ ਟਰੱਕ ਚਲਾਉਂਦੇ ਆ। ਸਾਡੀ ਮਾਮੀ ਜੀ ਗੁੜੀਆ ਵਿਚਾਰੀ ਹਨਾ, ਇਹ ਦੋ ਸਾਲ ਤੋਂ ਬੱਚਾ ਬੈਠਾ ਗਾ ਤੇ ਇਹਦੇ ਜਿਹੜੇ ਪੈਸੇ ਮੰਨ ਲਾ ਵੀ ਲੱਗਣੇ ਆ ਇਲਾਜ ਤੇ ਬਹੁਤ ਜ਼ਿਆਦਾ ਲੱਗਣੇ ਆ। ਤੇ ਅਸੀਂ ਅੱਜ ਗੁਰਮੀਤ ਜੈਲਦਾਰ ਜੀ ਅਸੀਂ ਲਿਆ ਮੈਂ ਅਸੀਂ ਆਪਣੇ ਕੋਲੋਂ ਇਹਨਾਂ ਨੂੰ ਪੈਸੇ ਦੇਣਾ ਸੀ ਤੇ ਪਿੰਡ ਦੇ ਦੋ ਚਾਰ ਸਾਡੇ ਦੋਸਤ ਸੀ ਉਹਨਾਂ ਨੇ ਭੇਜਿਆ, ਬਹੁਤ ਸਾਰੇ ਲੋਕ ਹੋਰ ਵੀ ਪੈਸੇ ਦੇਈ ਜਾਂਦੇ ਹਨਾ। ਤੇ ਤੁਸੀਂ ਅਸੀਂ ਚਾਹੁੰਦੇ ਆ ਵੀ ਤੁਸੀਂ ਵੀ ਮਦਦ ਕਰੋ। ਤੁਸੀਂ ਸੌ ਰੁਪਿਆ ਮੰਨ ਲਾ, ਦੋ ਸੌ ਰੁਪਿਆ, ਤਿੰਨ ਸੌ ਰੁਪਿਆ ਹਨਾ, ਪੰਜ ਸੌ ਰੁਪਿਆ ਤੁਸੀਂ Google Pay ਕਰ ਦਿਓ ਜਾਂ Paytm ਕਰ ਦਿਓ, ਅਸੀਂ ਨੰਬਰ ਦੇਵਾਂਗੇ ਹਨਾ। ਤੇ ਤੁਸੀਂ ਉਹਦੇ ਵਿੱਚ ਜ਼ਰੂਰ ਮਦਦ ਕਰੋ ਇਹ ਮੁੰਡੇ ਦੀ।
ਅਸੀਂ ਵੀਡੀਓ 'ਚ ਦੇ ਦਾਂਗੇ।
ਤੇ ਇਹ ਨੇ ਤੁਹਾਨੂੰ ਸੁਣਾਉਣੇ, ਇਹਨਾਂ ਕੋਲੇ ਆਪਦੇ ਕੋਲੇ ਨਾ ਤਾਂ ਕੋਈ ਜ਼ਮੀਨ ਆ, ਸਾਡੇ ਮਾਮੇ ਕੋਲੇ ਇੱਕ ਟਰੱਕ ਚਲਾਉਂਦਾ ਵਿਚਾਰਾ ਕਿਰਾਏ ਤੇ, ਆਪਣਾ ਡਰਾਈਵਰ ਡਰਾਈਵਿੰਗ ਕਰਦੇ ਆ ਇਹ ਮਾਮਾ ਜੀ ਅੰਗਰੇਜ਼ ਸਿੰਘ ਹਨਾ। ਤੇ ਇਹੀ ਮੰਨ ਲਾ ਵੀ ਦਸ ਬਾਰਾਂ ਹਜ਼ਾਰ ਰੁਪਇਆ ਲੈਂਦੇ ਤੇ ਉਸਦੇ ਦਾ ਇਲਾਜ ਕਰਾਉਂਦੇ ਆ। ਪਹਿਲਾਂ ਅੱਜ ਅਸੀਂ ਅੱਜ ਹੀ ਹੁਣ ਮੰਨ ਲਾ ਰਿਸ਼ਤੇਦਾਰ ਆਇਆ, ਸਾਰੇ ਲੀੜੇ ਪਾਏ ਆ ਤੇ ਇਹ ਜਾਂਦੇ ਆ ਚੰਡੀਗੜ੍ਹ ਲੈ ਕੇ ਜਾਂਦੇ ਆ ਡਾਕਟਰਾਂ ਦੇ ਇਹਨਾਂ ਨੂੰ। ਤੇ ਤੁਸੀਂ ਮਦਦ ਕਰੋ। ਗੁਰਮੀਤ ਜੀ ਦੱਸੋ ਆਪਣੇ ਕੋਈ ਦੋ ਸ਼ਬਦ।
ਮੈਂ ਦੱਸਦਾ ਅਸਲ ਕੀ ਸੀ ਨਾ, ਅਹ ਹੁਣ ਇਹ ਅਸੀਂ ਵੀਡੀਓ ਦੇ ਮਾਰੇ ਨੇ ਦੋ ਮਿੰਟ ਰੋਸ਼ਨੀ 'ਚ ਮੁੰਡਾ ਬਾਹਰ ਲਿਆਂਦਾ ਸੀ, ਬੜੀ ਮਜਬੂਰੀ ਆ ਤੇ ਵਿਚਾਰਾ ਕੰਬ ਰਿਹਾ ਤੇ ਬੜੀਆਂ ਲੱਤਾਂ ਸੀ ਮੁੜ ਵਿਚਾਰੀ ਇਹ ਵਹੁਟੀ ਇਹਦੀ ਘਰ ਵਾਲੀ ਤੇ ਵਿਚਾਰੀ ਲੱਤਾਂ ਮੋੜਦੀ ਤੇ ਲੱਤਾਂ ਨਹੀਂ ਮੁੜਦੀਆਂ, ਮਤਲਬ ਵੇਖਣ ਤਰਸਯੋਗ ਹਾਲਤ ਹੈ ਬੱਚੇ ਦੀ। ਤੇ ਮਤਲਬ ਸਾਡੇ ਦੋਸਤ ਸੀ ਗੋਲਡੀ, ਅਮਰਿੰਦਰ ਹੈਗਾ, ਕੁਲਦੀਪ ਫੌਜੀ ਹੈ, ਭੁਪਿੰਦਰ ਨੇ ਕੁਛ ਅਸੀਂ ਐਂ ਕਰਕੇ, ਮੈਂ ਵੀ ਕੁਛ, ਅਸੀਂ ਹੋਰ ਵੀ ਮਿੱਤਰਾਂ ਨੇ ਗੁਰਦੁਆਰਾ ਸਾਹਿਬ ਵੀ ਰਾਸ਼ੀ ਇਕੱਠੀ ਕਰ ਰਹੇ ਹਾਂ।
ਅਮਰਿੰਦਰ ਸਿੰਘ ਚੌਹਾਨ।
ਪਹਿਲਾਂ ਵੀ ਪਿੰਡ 'ਚੋਂ ਅਸੀਂ ਬਾਸ਼ ਇਕੱਠੀ ਕਰਕੇ ਇਲਾਜ ਕਰਾਇਆ ਸੀ, ਪਰ ਪੈਸੇ ਥੋੜੇ ਪੈ ਜਾਂਦੇ ਕਿਉਂਕਿ ਇਲਾਜ ਲੰਮਾ ਸਮਾਂ ਹੋ ਗਿਆ ਇਹਨੂੰ ਚੱਲਦੇ ਨੂੰ।
ਇਲਾਜ ਮੰਨ ਲਾ ਇਲਾਜ ਜਿਹੜਾ ਸੱਤ ਅੱਠ ਲੱਖ ਰੁਪਏ ਦਾ ਡਾਕਟਰ ਸਾਹਿਬ ਆਂਦੇ ਆ ਵੀ ਹੋ ਜੂ, ਇੰਨਾ ਪੈਸਾ ਨਹੀਂ ਹਨਾ।
ਹਾਂ ਹਾਂ
ਅਸੀਂ ਸੰਸਥਾ ਨੂੰ ਵੀ ਬੇਨਤੀ ਕਰਦੇ ਹਾਂ ਕਿਸੇ ਨੂੰ ਵੀ ਕੋਈ ਸੰਸਥਾ ਜਾਂ ਕੋਈ ਡਾਕਟਰ ਅੱਗੇ ਆਉਣ, ਇਹ ਮੁੰਡੇ ਦੇ ਜੱਸੀ ਪੌ ਵਾਲੀ ਆ।
ਜੇ
ਯੂਟਿਊਬਰਾਂ ਨੂੰ ਬੇਨਤੀ ਕਰਦੇ ਆ, ਚੈਨਲ ਵਾਲਿਆਂ ਨੂੰ ਆ ਕੇ ਇਸ ਘਰ ਦੀ ਮੰਨ ਲਾ ਇਹਨਾਂ ਦੀ ਇੰਟਰਵਿਊ ਲਈ ਜਾਵੇ। ਹੋਰ ਜੋ ਵੀ ਕੈਨੇਡਾ 'ਚ ਬੈਠੇ ਆ ਮੇਰੇ ਪਿੰਡ ਦੇ ਹਨਾ, ਹੋਰ ਵੀ ਆ ਸਾਰੇ ਮਦਦ ਕਰਨ ਭਰਾ। ਤੇ ਸਾਡੇ ਮਾਮਾ ਜੀ ਇਹ ਟਰੱਕ ਚਲਾਉਂਦੇ ਆ, ਵਿਚਾਰੇ ਕੋਲੇ ਕੁਝ ਵੀ ਨਹੀਂ, ਦਸ ਬਾਰਾਂ ਹਜ਼ਾਰ ਦੇ ਹਨਾ। ਤੁਹਾਨੂੰ ਘਰ ਵੀ ਦਿਖਾਵਾਂਗੇ ਇਹਨਾਂ ਦਾ ਸਾਰਾ।
ਤੇ ਜ਼ਰੂਰ ਮਦਦ ਕਰੋ। ਤੇ
ਅਸਲ ਕੀ ਹੈ ਨਾ ਬਾਈ ਜੀ, ਤੁਹਾਡਾ ਇੱਕ ਸੌ ਰੁਪਿਆ ਕਲਿੱਕ ਕੀਤਾ, ਆਪਾਂ ਵੈਸੇ ਹੀ ਲਾ ਦਿੰਨੇ ਹੈਗੇ ਚਾਹ ਪਾਣੀ ਪੀਂਦੇ, ਸੌ ਦੋ ਸੌ ਰੁਪਿਆ ਕਲਿੱਕ ਕੀਤਾ, ਇਸ ਪਰਿਵਾਰ ਦੀ ਸਹਾਇਤਾ ਹੋ ਸਕਦੀ ਆ। ਬੇਨਤੀ ਹੈ ਕਿਰਪਾ ਕਰਕੇ ਵੀ ਇਹ ਬੜਾ ਮਜਬੂਰ ਪਰਿਵਾਰ ਆ ਤੇ ਅਸੀਂ ਪਿੰਡ ਵੱਲੋਂ ਵੀ ਸਹਿਯੋਗ ਕਰ ਰਹੇ ਹਾਂ ਤੇ ਤੁਸੀਂ ਵੀ ਰਲ ਮਿਲ ਕੇ ਸਾਰੇ ਭਰਾ ਆਪਾਂ ਸਹਿਯੋਗ ਕਰੀਏ ਤਾਂ ਕਿ ਇਹ ਬੱਚੇ ਦੀ ਜ਼ਿੰਦਗੀ ਬਚਾਈ ਜਾ ਸਕੇ। ਬੜੀ ਤਰਸਯੋਗ ਹਾਲਤ ਹੈ ਇਸ ਪਰਿਵਾਰ ਦੀ, ਛੋਟਾ ਜਿਹਾ ਬੱਚਾ ਹੈਗਾ ਤੇ ਇਹ ਬੋਡੀ ਨੰਬਰ ਬੋਲਦੇ ਬੱਚੇ।
ਤੇ ਗੁ- ਗੁੜੀਆ ਨੰਬਰ ਬੋਲੋ ਤੁਸੀਂ, ਪੇਟੀਐਮ ਕਰ ਦਿੰਦੇ ਆ, ਗੁੜੀਆ ਨੰਬਰ ਬੋਲਦੀ ਆ ਸਾਡੀ ਭੈਣ ਛੋਟੀ। ਤੇ ਇਹ ਤਾਂ ਤੁਸੀਂ ਕੋਈ ਬਾਹਲੀ ਗੱਲ ਨਹੀਂ, ਸੌ ਰੁਪਿਆ ਪੰਜ ਸੌ ਤੁਸੀਂ ਕਰੋਗੇ ਹਨਾ ਦਾਨ, ਤਾਂ ਰੱਬ ਤੁਹਾਨੂੰ ਵਾਧਾ ਦੇਊ ਤੁਹਾਡੇ ਘਰ 'ਚ ਮੰਨ ਲਾ।
ਕੋਈ ਨਹੀਂ ਪੁੱਤ, ਰੋ ਨਾ, ਰੋ ਨਾ, ਰੋ ਨਾ ਯਾਰ, ਰੋ ਨਾ, ਕੋਈ ਨਹੀਂ, ਕੋਈ ਨਾ, ਭਾਵੁਕ ਹੋ ਗਿਆ ਮੁੰਡਾ।
ਤੇ ਬੜੇ ਭਾਵੁਕ ਹੋ ਗਏ ਹਨਾ। ਮੈਂ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਆਪਣਾ ਯੋਗਦਾਨ ਪਾ ਕੇ ਇਸ ਬੱਚੇ ਦਾ ਇਲਾਜ ਕਰਵਾਓ ਮੇਰੇ ਭਰਾ। ਤੇ ਨੰਬਰ ਦਿਓ ਤੁਸੀਂ ਉਹ ਨੰਬਰ ਤੇ ਜਿੰਨਾ।
ਬੜਾ ਸੋਹਣਾ ਮਿਸਤਰੀ ਸੀ ਬਾਈ ਲੱਕੜ ਦਾ ਯਾਰ, ਇਹ ਬੜਾ ਸੋਹਣਾ ਕੰਮ ਕਰਦਾ ਸੀਗਾ, ਇੱਕਦਮ ਹੀ ਬਹਿ ਗਿਆ ਵਿਚਾਰਾ ਯਾਰ।
ਸਾਡੇ ਗੁਰਮੀਤ ਸਿੰਘ ਜੈਲਦਾਰ ਵੀ ਭਾਵੁਕ ਹੋ ਗਏ, ਪਰ ਮੰਨ ਲਾ ਵੀ ਬਹੁਤ ਦੁੱਖ ਭਰੀ ਕਹਾਣੀ ਹੈ। ਬੱਚਾ ਬੜਾ ਸੋਹਣਾ ਸੁਨੱਖਾ ਸੀ, ਲੱਕੜ ਦਾ ਕੰਮ ਕਰਦਾ ਸੀ ਮਿਸਤਰੀ ਨਾਲ। ਬੇਟਾ ਆਹ ਭੈਣ ਦਾ ਨੰਬਰ ਬੋਲੋ ਕੀ ਆ?
ਨੰਬਰ ਬੋਲ ਦੇ ਬੱਚੇ
ਚੁਰਾਸੀ ਦੋ ਸਤੱਤਰ ਪੈਂਤੀ ਤਿੰਨ ਬਾਈ।
ਕਿੰਨਾ ਜੀ?
ਦੁਬਾਰਾ ਫਿਰ।
ਚੁਰਾਸੀ ਦੋ ਸਤੱਤਰ ਪੈਂਤੀ ਤਿੰਨ ਬਾਈ।
ਚੁਰਾਸੀ ਦੋ ਸਤੱਤਰ, ਚੁਰਾਸੀ ਦੋ ਸੌ ਸਤੱਤਰ ਪੈਂਤੀ ਤਿੰਨ ਬਾਈ ਤੇ Google Pay ਆ ਕਿ Paytm?
ਸਤੱਤਰ। ਹਾਂਜੀ, ਪੈਂਤੀ ਤਿੰਨ ਬਾਈ। Google Pay.
Google Pay ਕਰਕੇ ਜ਼ਰੂਰ ਮਦਦ ਕਰੋ। ਕੱਲੀ ਪੈਸਿਆਂ ਨਾਲ ਹੀ ਨਹੀਂ ਮਦਦ ਕਰੋ, ਕੋਈ ਸਮਾਜ ਸੇਵੀ ਸੰਸਥਾ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਤੱਕ ਇਹ ਜਾ ਵੜੇ ਸਮਾਜ ਸੇਵੀ ਸੰਸਥਾ ਤੱਕ ਹਨਾ।
ਜਾਂ ਕੋਈ ਬਿਮਾਰੀ ਬਾਰੇ ਜਾਣਕਾਰੀ ਹੋਵੇ ਤਾਂ ਵੀ ਦੱਸ ਸਕਦੇ ਹੋ। ਹਾਂ
ਤੇ ਮੇਰਾ ਭਰਾ ਜ਼ਰੂਰ ਮਦਦ ਕਰੋ ਆਪਣੇ ਮੁੰਡੇ ਦੀ, ਕਾਲੇ ਦੀ। ਦੇਖਿਆ ਨਹੀਂ ਜਾਂਦਾ ਵਿਚਾਰਾ, ਪਿਛਲੇ ਦੋ ਢਾਈ ਸਾਲਾਂ, ਦੋ ਢਾਈ ਸਾਲ ਹੋ ਗਏ ਕਿ ਵੱਧ ਹੋ ਗਏ, ਢਾਈ ਸਾਲਾਂ ਤੋਂ ਇਸ ਤਰ੍ਹਾਂ ਹੀ ਪਿਆ।
ਹਾਂ, ਰੋ ਨਾ ਯਾਰ ਪੁੱਤਰ, ਰੋ ਨਾ ਯਾਰ, ਰੋ ਨਾ ਯਾਰ। ਰੋ ਢਾਈ ਸਾਲ
ਮੰਨ ਲਾ ਇਹ ਮੁੰਡਾ ਐਡਾ ਸਿਆਣਾ ਸੀ, ਨਾ ਕੋਈ ਨਸ਼ਾ ਕਰਨਾ ਕਿਸੇ ਟਾਈਪ ਦਾ, ਕੁਝ ਨਹੀਂ ਕਰਨਾ। ਇਹੋ ਜਿਹੀ ਬਿਮਾਰੀ ਹੋਈ ਇਹਨੂੰ, ਡਾਕਟਰ ਕਹਿੰਦੇ ਆ ਵੀ ਇਹਦੀਆਂ ਸਰੀਰ ਦੀਆਂ ਜਿਹੜੀਆਂ ਨਾੜਾਂ ਕਮਜ਼ੋਰ ਹੋ ਗਈਆਂ ਹਨਾ, ਬਰੀਕ ਨਾੜਾਂ ਕਮਜ਼ੋਰ ਹੋ ਗਈਆਂ
ਬਰੀਕ ਨਾੜਾਂ ਕਮਜ਼ੋਰ ਹੋ ਗਿਆ, ਪੈਰਾਡਾਈਜ਼ ਹੋ ਗਿਆ, ਪੈਰਾਡਾਈਜ਼ ਕਹਿੰਦੇ ਆ ਇਹਨੂੰ, ਕਹਿੰਦੇ ਆ ਵੀ ਹੋ ਗਿਆ।
ਤੇ ਉਹਦਾ ਕਰਕੇ ਮੰਨ ਲਾ ਵੀ ਹੋ ਗਿਆ।
ਤੇ
ਅੱਜ ਅਸੀਂ ਆਏ ਸੀ ਮੈਂ ਤੇ ਗੁਰਮੀਤ ਜੈਲਦਾਰ ਹਨਾ, ਤੇ ਮੈਂ ਸੋਚਿਆ ਵੀ ਮੈਂ ਵੀਡੀਓ ਜ਼ਰੂਰ ਪਾਉਣੀ ਚਾਹੀਦੀ ਹੈ ਮੈਨੂੰ, ਤੇ ਵੀ ਕਿਸੇ ਦੀ ਮਦਦ ਹੋ ਸਕੇ ਹਨਾ। ਤੇ ਅਸੀਂ ਆਏ ਆ ਕੁਛ ਮੰਨ ਲਾ ਵੀ ਅਸੀਂ ਆ ਮੇਰੇ ਮੈਂ ਮੇਰਾ ਵੀ ਐਂ ਸੀ ਵੀ ਚੱਲ ਕੋਈ ਅੱਜ ਇਹ ਚੰਡੀਗੜ੍ਹ ਜਾ ਰਹੇ ਆ, ਅਸਲ 'ਚ ਬਾਈ ਆਇਆ ਰਿਸ਼ਤੇਦਾਰ ਹਨਾ, ਲੈ ਕੇ ਜਾਂਦੇ ਆ ਮਾਮਾ ਜੀ, ਤੇ ਇਹ ਵਿਚਾਰੇ ਹੁਣੀ ਹੁਣ ਜਾਂਦੇ ਆ, ਰੋਟੀਆਂ ਬੈਗ ਬੰਨਿਆ ਪਿਆ ਹਨਾ ਸਾਰਾ।
ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ, ਜੇ ਲੈ ਕੇ
ਤੇ ਅਸੀਂ ਆਏ ਸੀ, ਕੁਛ ਰਾਸ਼ੀ ਦਿੱਤੀ ਸਾਡਾ ਅਮਰਿੰਦਰ ਸਿੰਘ ਚੌਹਾਨ ਗੋਲਡੀ ਜੱਸੀ ਪਵਾਲੀ ਤੋਂ, ਕੁਲਦੀਪ ਸਿੰਘ ਫੌਜੀ, ਕੁਛ ਮੈਂ ਸੀ, ਕੁਝ ਜੈਲਦਾਰ ਸਾਹਿਬ ਨੇ, ਤੇ ਹੋਰ ਵੀ ਬਹੁਤ ਸਾਰੇ ਹਨਾ ਸਾਡੇ ਪਿੰਡ ਦੇ ਨੇ ਸਹਿਯੋਗ ਕਰਿਆ ਤੇ ਕਰੀ ਜਾਂਦੇ ਆ। ਤੇ ਸਭ ਨੂੰ ਹੈਂ ਦੁੱਧ ਦੁਨੀਆ ਨੇ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਮਦਦ ਕਰੋ ਇਹ ਬਾਈ ਕਾਲੇ ਦਾ, ਇਹਦਾ ਇਲਾਜ ਕਰਵਾਓ।
ਦੋਧੀ ਜਨੇ ਨੇ ਵੀ ਗਿਆਰਾਂ ਹਜ਼ਾਰ ਰੁਪਏ
ਆਪਾਂ ਨੰਬਰ ਤੁਹਾਨੂੰ ਕੈਪਸ਼ਨ ਚ ਹਨਾ।
ਚ ਵੀ ਲਿਖ ਦਾਂਗੇ।
ਤੇ ਇੱਕ ਇਹ ਜ਼ਰੂਰ ਆ, ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਇਹਦੀ ਵਿਚਾਰੇ ਦੀ ਮੰਨ ਲਾ ਵੀ ਜ਼ਿੰਦਗੀ ਬਚ ਸਕਦੀ ਹੈ ਹਨਾ, ਤੇ ਮਦਦ ਹੋ ਸਕਦੀ ਆ, ਕਿਉਂਕਿ ਇਹ ਜਿਹੜਾ ਇਲਾਜ ਆ ਡਾਕਟਰਾਂ ਦੇ ਮਹਿੰਗਾ, ਤੇ ਇਹਨਾਂ ਕੁ ਦਾ ਵਿਚਾਰਾ ਟਰੱਕ ਤੇ ਹੀ ਲੱਗਿਆ ਸਾਡਾ ਮਾਮਾ ਜਿਹੜਾ ਹਨਾ ਅੰਗਰੇਜ਼ ਸਿੰਘ।
ਇਹ ਵੀ ਮਦਦ ਹੀ ਹੁੰਦੀ ਹੈ, ਮਦਦ ਮਦਦ ਹੋ ਜੂਗੀ। ਪੰਦਰਾਂ ਹਾਂ, ਦਿੱਕਤ
ਤੇ ਕਰੋ ਮੇਰਾ ਵੀਰ ਸ਼ੇਅਰ ਕਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰੋ।
ਦਿੱਕਤ ਹੈ ਹੁਣ ਇਹਨੂੰ ਬਸ ਬਿਠਾ ਵੀ ਨਹੀਂ ਸਕਦੇ, ਕੰਮੀ ਜਾਂਦਾ, ਬੜੀ ਦਿੱਕਤ ਹੈ।
ਹੂੰ ਬਹੁਤ ਜ਼ਿਆਦਾ ਮੰਨ ਲਾ ਵੀ ਬੁਰੀ ਹਾਲਤ ਆ ਪਰਿਵਾਰ ਦੀ। ਆ ਘਰ ਵੇਖ ਲਓ ਵਿਚਾਰੇ ਦਾ ਹਨਾ, ਮਸਾ ਘਰ ਪਾਇਆ ਸੀ ਇਹਨਾਂ ਨੇ ਪਿਓ ਪੁੱਤਾਂ ਨੇ ਕਿਸ਼ਤਾਂ ਤੇ।
ਤੇ ਇਹ ਕਾਕਾ ਸੀਗਾ, ਇਹ ਕਾਲਾ, ਇਹ ਲੱਕੜ ਦਾ ਕੰਮ ਕਰਦਾ ਸੀ ਮਿਸਤਰੀ ਨਾਲ, ਸੱਤ ਅੱਠ ਹਜ਼ਾਰ ਰੁਪਇਆ ਲੈਂਦਾ ਸੀ। ਤੇ ਸਾਡੇ ਮਾਮਾ ਸੀ ਜਿਹੜੇ ਇਹ ਟਰੱਕ ਦੇ ਡਰਾਈਵਰ ਸੀ, ਪਹਿਲਾਂ ਆਪਦਾ ਸੀਗਾ ਕੁਛ ਇਹਨਾਂ ਨੇ, ਫਿਰ ਉਦੋਂ ਬਾਅਦ ਘਰ ਵੇਲੇ ਘਰ 'ਚ ਪੈਸੇ ਥੁੜਦੇ ਸੀ, ਉਹ ਮੰਨ ਲਾ ਟਰੱਕ ਸੀਗਾ ਉਹ ਵੇਚਤਾ ਸੀ, ਫਿਰ ਉਦੋਂ ਬਾਅਦ ਡਰਾਈਵਰਿੰਗ ਕਰਦੇ ਹਨਾ ਹੁਣ, ਤੇ ਬਹੁਤ ਔਖਾ ਹੈ।
ਵਧੀਆ ਰੁਜ਼ਗਾਰ ਚੱਲੀ ਜਾਂਦਾ ਹੁਣ ਹੁਣੇ ਰੋਟੀ ਖਾਣ ਲੱਗੇ ਸੀ ਇਹ। ਹੁਣੇ ਰੋਟੀ ਖਾਣ ਲੱਗੇ ਸੀ ਵਧੀਆ ਵਿਚਾਰੇ।
ਤੇ
ਅਸੀਂ ਜੀ ਜਿਹੜਿਆਂ ਨੇ ਸਾਡੀ ਮਦਦ ਕਰੀ ਹੈ, ਬਹੁਤ ਬਹੁਤ ਧੰਨਵਾਦ। ਜਿਵੇਂ ਯੂਨੀਅਨ ਦਾ ਦੋਧੀ ਯੂਨੀਅਨ ਵਾਲਿਆਂ ਨੇ ਕਰਿਆ, ਆਪਣੇ ਕਮਾਨ ਨੰਬਰਦਾਰ ਜੀ, ਹੋਰ ਵੀ ਸਾਡੇ ਘਰੇ ਬਹੁਤ ਪੈਸੇ ਦੇ ਕੇ ਗਏ ਆ, ਕੋਈ ਪੰਜ ਸੌ, ਕੋਈ ਹਜ਼ਾਰ।
ਹਾਂਜੀ ਹਾਂਜੀ ਹਾਂ ਹਾਂ ਨਹੀਂ ਯਾਦ ਆਉਂਦੇ ਇਸ ਵੇਲੇ, ਇਹ ਨਾ ਕਰ ਲਓ ਵੀ ਸਾਡਾ ਨਾਂ ਨਹੀਂ ਲਿਆ ਹਨਾ, ਦੁੱਖ ਦੀ ਘੜੀ ਆ ਬੰਦੇ ਦੇ।
ਹਾਂਜੀ ਹਾਂਜੀ ਜੀ, ਗੁਰਦੁਆਰੇ ਵੀ ਇਕੱਠੇ ਹੋਏ ਆ, ਹੁਣ ਅੱਜ
ਹਾਂ,
ਗੁਰਦੁਆਰੇ ਵੀ ਇਕੱਠੇ ਹੋਏ।
ਆ ਵੀ ਫੜਾ ਕੇ ਗਏ ਆ, ਬਾਈ ਹੋਰੀ ਜੀ ਖੜੇ ਆ ਤੁਹਾਡੇ ਸਾਹਮਣੇ, ਵੀਡੀਓ ਬਣਾਈ ਨੰਬਰਦਾਰ।
ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰੀ ਆ ਹਨਾ। ਹਾਂ, ਤੇ ਪਿੰਡ ਦੇ ਮੈਂ ਤਾਂ ਕੁੜੀਆਂ ਮੁੰਡੇ ਜਿਹੜੇ ਆਪਣੇ ਦੋ ਢਾਈ ਸੌ ਕੈਨੇਡਾ, ਅਮਰੀਕਾ, ਆਸਟ੍ਰੇਲੀਆ 'ਚ ਬੈਠੇ ਆ, ਉਹ ਵੀ ਮਦਦ ਕਰਨ ਹਨਾ।
ਕਿਸੇ ਦਾ ਸੌ ਦੋ ਸੌ ਰੁਪਏ ਨਾਲ ਕੋਈ ਫਰਕ ਨਹੀਂ ਕਿਸੇ ਨੂੰ ਪੈਂਦਾ ਹੁੰਦਾ।
ਤੇ ਸਭ ਤੋਂ ਵੱਡੀ ਇਹ ਆ ਮੇਰਾ ਵੀਰ, ਤੇ ਵੀਡੀਓ ਨੂੰ ਜਿਹੜਾ ਵੀ ਦੇਂਦਾ ਨਾ ਸ਼ੇਅਰ ਜ਼ਰੂਰ ਕਰ ਦਿਓ, ਲਾਇਕ ਸ਼ੇਅਰ ਤੇ ਕਮੈਂਟ। ਤੁਹਾਡੇ ਲਾਇਕ ਸ਼ੇਅਰ ਕਮੈਂਟ ਕਰਨ ਵਾਲੀ ਇਸ ਪਰਿਵਾਰ ਦੀ ਮਦਦ ਹੋ ਜਾਣੀ ਹੈ ਤੇ ਵੀਡੀਓ ਨੂੰ ਵਾਇਰਲ ਹੋ ਜਾਣਾ। ਕਿਸੇ ਇਹੋ ਜਿਹੇ ਦਾਨੀ ਸੱਜਣ ਕੋਲ ਇਹ ਵੀਡੀਓ ਜਾ ਵੜਨੀ ਹੈ ਜਿਹਨੇ ਇਸ ਪਰਿਵਾਰ ਦੀ ਆ ਕੇ ਬਾਂਹ ਫੜਨੀ ਹੈ ਹਨਾ, ਤੁਹਾਡੇ ਸ਼ੇਅਰ ਕਰਨਾ।
ਆ ਬੱਚਾ ਛੋਟਾ ਜਿਹਾ
ਤੇ ਇਹ ਬੱਚਾ ਵਿਚਾਰਾ ਛੋਟਾ ਜਿਹਾ ਹਨਾ, ਕੋਈ ਨਹੀਂ ਬੇਟਾ ਰੱਖ।
ਰੱਖ ਪੁੱਤ।
ਤੇ ਇਹ ਗੁੜੀਆ ਨਾ ਬਹੁਤ ਵਿਚਾਰਾ ਸਾਨੂੰ ਤਾਂ ਦੇਖ ਕੇ ਹੀ ਰੋਣ ਲੱਗ ਗਿਆ, ਤੇ ਕਿੱਥੇ ਬਾਈ ਬਾਈ ਕਰਦਾ ਹੁੰਦਾ ਜਦੋਂ ਮਿਲਦਾ ਹੱਸ ਕੇ ਹਨਾ, ਬਾਈ ਜੀ ਬਾਈ ਜੀ। ਤੇ ਵਿਚਾਰਾ ਪੁੱਛਣਾ ਕੋਈ ਨਹੀਂ ਬਾਈ ਵੀਰੇ ਠੀਕ ਹੋਵੇਂਗਾ ਤੂੰ।
ਕੋਈ ਨਹੀਂ ਪੁੱਤ, ਕੋਈ ਨਹੀਂ ਪੁੱਤ, ਟੈਨਸ਼ਨ ਨਾ ਲੈ, ਪਰਮਾਤਮਾ ਕਰੂਗਾ ਕੋਈ।
ਤੇ ਬੜੇ ਭਾਵੁਕ ਪਾਲਾ ਹਨਾ। ਤੇ ਅਸੀਂ ਆਏ ਸੀ, ਅਸੀਂ ਆਖਿਆ ਵੀ ਚੱਲ ਥੋੜੀ ਜਿਹੀ ਰਾਸ਼ੀ ਸੀਗੀ ਵੀ ਸਾਡੀ ਜਿੰਨੀ ਕੁ ਸਾਡੀ ਪਹੁੰਚ ਸੀ ਹਨਾ, ਅਸੀਂ ਵੀ ਉਹ ਦੇਣ ਆਏ ਸੀਗੇ। ਚਲੋ ਮੈਂ ਇੱਕ ਉਪਰਾਲਾ ਹੀ ਹੁੰਦਾ, ਆਪਾਂ ਸੋਸ਼ਲ ਮੀਡੀਆ ਤੇ ਤੁਸੀਂ ਪਸੰਦ ਕਰਦੇ ਹੋ ਹਨਾ, ਤੇ ਆਪਾਂ ਵੀਡੀਓ ਪਾਈ ਆ, ਜਰੂਰ ਸ਼ੇਅਰ ਤੇ ਲਾਇਕ ਕਮੈਂਟ ਜਰੂਰ ਕਰੋ ਵੀਡੀਓ ਨੂੰ। ਆਦਾ ਸਾਰਿਆਂ ਦਾ ਜਿਨ੍ਹਾਂ ਨੇ ਇਸ ਪਰਿਵਾਰ ਦੀ ਮਦਦ ਕਰੀ ਹੈ ਤੇ ਕਰ ਰਹੇ ਆ ਮੇਰੇ ਵੱਲੋਂ।